ਤਾਂ ਗੋਇੰਦਵਾਲ ਸਾਹਿਬ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ ਇੱਕ ਬਜ਼ੁਰਗ, ਜਿਸ ਦੀ ਕਿ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਬੇਹੱਦ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਇੱਕ 60 ਸਾਲਾ ਵਿਅਕਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਗੋਇੰਦਵਾਲ ਸਾਹਿਬ ਦੇ ਅਧੀਨ ਆਉਂਦੇ ਪਿੰਡ ਜਾਮਾਰਾ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਗੋਲੀਆਂ ਲੱਗਣ ਦੇ ਕਰਕੇ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਮੀਨੀ ਵਿਵਾਦ ਦਾ ਕੋਈ ਰੌਲਾ ਸੀ ਤੇ ਉਹ ਰੌਲਾ ਇਸ ਕਦਰ ਭਖ ਗਿਆ ਕਿ ਗੋਲੀਆਂ ਚਲਾ ਦਿੱਤੀਆਂ ਗਈਆਂ। ਹਾਲਾਂਕਿ ਜਿਨ੍ਹਾਂ ਦੇ ਨਾਲ ਇਹ ਰੌਲਾ ਹੈ, ਉਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਜਾਂ ਫਿਰ ਕਿਸੇ ਹੋਰ ਨੀਅਤ ਦੇ ਨਾਲ ਇਸ ਬਜ਼ੁਰਗ ਨੂੰ ਗੋਲੀਆਂ ਦੇ ਨਾਲ ਭੁੰਨਿਆ ਗਿਆ ਹੈ, ਇਸ ਬਾਰੇ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਪਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਆਖਿਰਕਾਰ ਮ੍ਰਿਤਕ ਪੁਰਾਣੇ ਜ਼ਮੀਨੀ ਵਿਵਾਦ ਦੇ ਚਲਦੇ ਹੋਏ ਕਤਲ ਕੇਸ ਦੇ ਵਿੱਚ ਜੇਲ੍ਹ ਦੀ ਸਜ਼ਾ ਵੀ ਭੁਗਤ ਕੇ ਆ ਚੁੱਕਿਆ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਹੈ। ਮ੍ਰਿਤਕ ਦੇ ਪੁੱਤਰ ਇਨਸਾਫ ਦੀ ਮੰਗ ਕਰਦੇ ਹੋਏ ਵਿਖਾਈ ਦੇ ਰਹੇ ਨੇ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ ਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਖੇਤਾਂ ਦੇ ਵਿੱਚ ਜਿਸ ਵੇਲੇ ਇਹ ਲਾਸ਼ ਪਈ ਮਿਲਦੀ ਹੈ ਤੇ ਉਸ ਨੂੰ ਵੇਖ ਕੇ ਹਰ ਇੱਕ ਹੈਰਾਨ ਰਹਿ ਜਾਂਦਾ ਹੈ ਕਿ ਆਖਿਰਕਾਰ ਕਿਵੇਂ ਗੋਲੀਆਂ ਚਲਾ ਕੇ ਇਹਨਾਂ ਹਮਲਾਵਰਾਂ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ 60 ਸਾਲਾ ਵਿਅਕਤੀ।
ਹੈਲੋ, ਆ ਚੁੱਕ, ਆ ਮਿੱਟੀ ਚੁੱਕ ਤੇ ਸਾਰੀ ਚੁੱਕਣੀ ਆ ਗਾਂ ਖੜ ਕੇ। ਤੇ ਇਹ ਰੱਖੀ ਵੀ ਜਿਹੜੇ ਆ, ਸਿੱਧੀ ਮੂਧੀ ਨਾ ਮਾਰਦੀ ਉਹਦੇ ਵਿੱਚ, ਉਹ ਸਿੱਧੀ ਹੱਥ ਨਾਲ ਲਾ। ਕੋਈ ਨਹੀਂ ਕੋ ਦੂਜੇ ਥਾਂ ਲਈ ਲਾ ਦੇ।
ਆ ਲੈ ਲਫਾਫਾ ਆ।
ਵੱਡਾ ਜੀ, ਅਵਤਾਰ ਛੋਟਾ ਜੀ, ਅਵਤਾਰ ਸਿੰਘ ਛੋਟਾ ਜੀ। ਸਾਡਾ ਨਾਮ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਇਹ ਕੀ ਗੱਲਬਾਤ ਹੋਈ ਹੈ ਜਿਹੜੀ ਅੱਜ?
ਇਹ ਸਰ ਸਾਡੇ ਨਾਲ ਪੈਲੀ ਦੀ ਰੰਜਿਸ਼ ਹੈ ਜੀ ਥੋੜੀ, ਤੇ ਅਸੀਂ ਪੈਲੀ ਬੈ ਲਈ ਹੈ ਜੀ, ਠੇਕੇ ਵਾਲੇ ਪੈਲੀ ਨਹੀਂ ਛੱਡਦੇ ਨਜਾਇਜ਼, ਤੇ ਸਾਨੂੰ ਧਮਕੀਆਂ ਵੀ 3-4 ਦਿਨ ਹੋ ਗਏ ਆਉਂਦੀਆਂ ਜੀ। ਅਸੀਂ ਐਸਐਸਪੀ ਦੇ ਕੱਲ੍ਹ ਦਰਖਾਸਤ ਵੀ ਦੇ ਕੇ ਆਏ ਹਾਂ ਜੀ, ਅੱਜ ਉਹਨਾਂ ਗੋਲੀਆਂ ਮਾਰਦੀਆਂ।
ਇਹ ਤੁਹਾਡੇ ਕੀ ਲੱਗਦਾ ਜਿਨ੍ਹਾਂ ਨੇ ਗੋਲੀਆਂ ਵੱਜੀਆਂ?
ਸਰ ਸਾਡੇ ਕੁਝ ਨਹੀਂ ਲੱਗਦੇ ਆ ਜੀ, ਸਾਡੇ ਸਾਹਮਣੇ ਗੇਟ ਨਾਲ ਗੇਟ ਹੈ ਜੀ, ਸਾਹਮਣੇ ਬੂਹੇ ਨਾਲ ਬੂਹਾ ਹੈ, ਤੇ ਇੱਕ ਪਰੇ ਪਿੰਡ ਦੇ ਵਿੱਚ ਹੈ, ਨਾਲ ਜੀ ਸਾਡੀ ਪੱਤੀ ਦੇ ਵਿੱਚ ਹੀ ਹੈ ਜੀ। ਤੇ ਮੇਰਾ ਫਾਦਰ ਸਾਹਿਬ ਹੈ ਜੀ ਜਿਹਦੇ ਗੋਲੀ ਵੱਜੀ ਹੈ।
ਇਹ ਕੀ ਨਾਂ ਇਹਨਾਂ ਦਾ ਜੀ?
ਅਵਤਾਰ ਸਿੰਘ ਜੀ।
ਕਿੰਨੀ ਕੁ ਉਮਰ ਆ?
ਉਮਰ 60 ਤੋਂ 62 ਸਾਲ ਦੇ ਵਿੱਚ ਹੈ ਜੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਪਤਾ ਲੱਗਾ ਕਿੰਨਾ ਵੱਲੋਂ ਗੋਲੀਆਂ?
ਹਾਂਜੀ ਸਰ, ਸਾਨੂੰ ਕਲੀਅਰ ਪਤਾ ਹੈ ਜੀ।
ਗੁਰਪ੍ਰਤਾਪ ਸਿੰਘ। ਗੁਰਪ੍ਰਤਾਪ।
ਪਿੰਡ ਹੈ ਜੀ?
ਪਿੰਡ ਜਾਮਾਰਾ।
ਇਹ ਕੀ ਗੱਲਬਾਤ ਹੋਈ ਜਿਹੜੀ ਅੱਜ ਗੋਲੀਆਂ ਵੱਜੀਆਂ ਜੀ?
ਇਹ ਸਰ ਮੇਰੇ ਡੈਡੀ ਦੇ ਗੋਲੀਆਂ ਵੱਜੀਆਂ। ਇਹ ਸਾਡਾ ਪੈਲੀ ਜੀ ਦਾ ਝਗੜਾ ਸੀ ਵੀ ਅਸੀਂ ਬੈ ਲਈ ਸੀ ਤੇ ਉਹਦਾ ਕਰਕੇ ਉਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦੇ ਸੀ ਵਿਰੋਧੀ ਪਾਰਟੀ, ਉਹਦਾ ਕਰਕੇ ਉਹਨਾਂ ਗੋਲੀਆਂ ਮਾਰੀਆਂ ਜੀ।
ਇਹ ਪਤਾ ਲੱਗਾ ਕਿੰਨੀਆਂ ਗੋਲੀਆਂ ਵੱਜੀਆਂ ਜੀ?
ਹਾਂਜੀ, ਦੋ ਗੋਲੀਆਂ ਵੱਜੀਆਂ ਜੀ।
ਇਹ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਮੌਕੇ ਤੇ ਪੁਲਿਸ ਪਹੁੰਚੀ ਆ, ਕੀ ਮੰਗ ਕਰਦੇ ਹੋ?
ਅਸੀਂ ਸਰ ਇਨਸਾਫ ਦੀ ਮੰਗ ਕਰਦੇ ਹਾਂ।
ਜੇ ਦੇਖਿਆ ਜਾਵੇ ਚੋਣ ਜਾਬਤਾ ਲੱਗਾ ਹੈ ਤੇ ਹਥਿਆਰ ਕਿੱਥੋਂ ਆਏ ਜੀ?
ਇਹ ਸਰ ਹੁਣ ਇਹ ਤੇ ਮਹਿਕਮਾ ਪਤਾ ਕਰੂਗਾ ਵੀ ਕਿੱਦਾਂ ਹੈ।
ਇਹ ਕਿੰਨੇ ਕੁ ਚਿਰ ਦੀ ਘਟਨਾ ਜੀ?
ਇਹ ਸਰ 3 ਕੁ ਵਜੇ ਦੀ ਘਟਨਾ।
ਤੇ ਪੁਲਿਸ ਪ੍ਰਸ਼ਾਸਨ ਕਿੰਨੇ ਟਾਈਮ ਦਾ ਬਾਅਦ ਪਹੁੰਚਿਆ ਜੀ?
ਇਹ ਸਰ ਤਾਂ 4, 4:30 ਦੇ ਕਰੀਬ ਕਿਤੇ ਆ ਹੀ ਗਏ।
ਕੀ ਮੰਗ ਕਰਦੇ ਮੁੱਖ ਮੰਤਰੀ ਕੋਲੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਜੀ।
ਡੈੱਡ ਬਾਡੀ ਹਲੇ ਪੈਲੀਆਂ 'ਚ ਪਈ ਹੈ ਜੀ?
ਹਾਂਜੀ।
ਇਹ ਨਾ ਜੀ ਇਹ ਆਦਮੀ ਅਵਤਾਰ ਸਿੰਘ ਸਨ ਹੁਤਮ ਸਿੰਘ, 62 ਕੁ ਸਾਲ ਉਮਰ ਇਹਦੀ, ਕੋਈ 2 ਕੁ ਵਜੇ ਘਰੋਂ ਡੰਗਰ ਚਾਰਨ ਆਇਆ ਸੀ ਤੇ ਮੁੜ ਕੇ 4 ਕੁ ਵਜੇ ਇਹਦੇ ਵਾਰਸਾਂ ਨੂੰ ਪਤਾ ਲੱਗਾ ਵੀ ਇਹਦੀ ਗੋਲੀ ਵੱਜਣ ਕਰਕੇ ਮੌਤ ਹੋ ਚੁੱਕੀ ਹੈ। ਮੌਕੇ ਤੇ ਆਏ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ।
ਸਰ, ਪਤਾ ਲੱਗਾ ਕਿ ਕਿਸ ਰੰਜਿਸ਼ ਤਹਿਤ ਕਤਲ ਹੋਇਆ ਜੀ?
ਨਹੀਂ, ਅਜੇ ਇਨੀਸ਼ੀਅਲ ਸਟੇਜ ਤੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ, ਫਿਰ ਹੀ ਕੋਈ ਦੱਸ ਸਕਦੇ।
ਸਰ, ਮੌਕੇ ਤੇ ਕੋਈ ਖੋਲ ਬਰਾਮਦ ਹੋਈ?
ਹਾਂਜੀ, ਦੋ ਖੋਲ ਬਰਾਮਦ ਹੋਏ ਜੀ।
ਠੀਕ ਹੈ ਸਰ।